ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, Tibbi sahib ਦੇ ਨਾਮ ਤੇ ਜਿਹੜਾ ਗੁਰਦੁਆਰਾ ਸਾਹਿਬ ਹੈਡ ਦਰਬਾਰ ਕੋਟ ਪੁਰਾਣ ਦੇ ਨਾਮ ਤੇ ਜਿਹੜਾ ਜੀ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਜਿਹੜੇ ਬੜੇ ਮੁਖੀ ਸੀ ਬਾਬਾ ਖੁਸ਼ਹਾਲ ਸਿੰਘ ਜੀ, ਅੱਜ ਤਕਰੀਬਨ ਅੰਮ੍ਰਿਤ ਵੇਲੇ ਜਿਹੜੇ ਹੈਗੇ ਆ ਉਹ ਪਰਲੋਕ ਸਿਧਾਰ ਗਏ ਨੇ। ਤੇ ਅੱਜ ਬਹੁਤ ਵੱਡਾ ਸਮਾਗਮ, ਗੁਰਮਤਿ ਸਮਾਗਮ ਚੱਲਿਆ ਹੈ ਔਰ ਬਹੁਤ ਮਹਾਂਪੁਰਸ਼ ਅੱਜ ਇਸ ਧਰਤੀ ਉੱਤੇ ਪਹੁੰਚੇ ਆ ਉਹਨਾਂ ਨੂੰ ਸ਼ਰਧਾਂਜਲੀ ਦੇ ਜਿਹੜੇ ਫੁੱਲ ਪਰਤਣ ਵਾਸਤੇ। ਸਾਡੇ ਵਿੱਚ ਬਾਬਾ ਅਵਤਾਰ ਸਿੰਘ ਜੀ ਜਿਹੜੇ ਹੈਗੇ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਸਮਾਗਮ ਹੈ ਜਿਹੜਾ ਹੋਇਆ। ਔਰ ਅੱਜ ਦੀਆਂ ਜਿਹੜੀਆਂ ਸੰਗਤਾਂ ਸੀ, ਉਹਨਾਂ ਦੀ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਨਰਮੀ ਹੈ ਜਿਹੜੀ ਉਹ ਦੇਖੀ ਗਈ ਹੈ। ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸੋਗ ਦੀ ਜਿਹੜੀ ਲਹਿਰ ਹੈ ਉਹ ਵੀ ਦੇਖਣ ਨੂੰ ਮਿਲੀ ਹੈ। ਜਿੱਥੇ ਅਸੀਂ ਮੀਡੀਆ ਵਾਲੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਆਪਣੇ ਸ਼ੀਸ਼ ਝੁਕਾ ਝੁਕਾ ਕੇ ਆਪਣੀਆਂ ਸ਼ਰਧਾਲੀ ਸ਼ਰਧਾਂਜਲੀ ਦੇ ਜਿਹੜੇ ਫੁੱਲ ਆ ਉਹਨਾਂ ਨੂੰ ਅਰਪਣ ਕਰਦੇ ਆ, ਉੱਥੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਅਤੇ ਸਮੂਹ ਸਾਰੇ ਸੇਵਾਦਾਰਾਂ ਵੱਲੋਂ ਆਪ ਪਿਆਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦੀ ਗੱਲ ਵੀ ਹੈ ਤੇ ਅਫਸੋਸ ਦੀ ਗੱਲ ਵੀ ਹੈ, ਕਿਉਂਕਿ ਉਹ ਮਹਾਨ ਆਤਮਾ ਜਿਨ੍ਹਾਂ ਨੇ ਆਪਣਾ ਸਮੁੱਚਾ ਜੀਵਨ ਬਚਪਨ ਤੋਂ, ਜਦੋਂ ਕਿ ਉਹ ਚੌਥੀ ਜਮਾਤ 'ਚ ਪੜ੍ਹਦੇ ਸਨ, ਨਿਤਨੇਮ ਕੰਠ ਕਰ ਲਿਆ, ਹੋਰ ਬਾਣੀਆਂ ਕੰਠ ਕਰ ਲਈਆਂ। ਉਦੋਂ ਤੋਂ ਚੌਥੀ ਦਾ ਬੱਚਾ ਸਮਝੋ ਦਸ ਕੁ ਸਾਲ ਦਾ ਹੁੰਦਾ, ਉਦੋਂ ਛੇ ਸਾਲ ਦੇ ਬੱਚੇ ਨੂੰ ਪੜ੍ਹਨ ਲਾਉਂਦੇ ਸੀ ਤੇ ਦਸ ਸਾਲ ਦੇ ਬੱਚੇ ਨੇ ਸਾਰੀਆਂ ਬਾਣੀਆਂ ਕੰਠ ਕਰਕੇ ਉਹਨਾਂ ਦਾ ਨਿਤਨੇਮ ਕਰਨਾ ਤੇ ਫਿਰ ਧਾਰਮਿਕ ਬਿਰਤੀ ਹੋਣ ਕਰਕੇ ਗੁਰੂ ਘਰ ਦੇ ਵਿੱਚ ਨਿਤਨੇਮ ਕਰਨਾ। ਫਿਰ ਹੌਲੀ ਹੌਲੀ ਬਾਬਾ ਸ਼ਾਦੀ ਸਿੰਘ ਜੀ ਦੇ ਨਾਲ ਇਹਨਾਂ ਦੀ ਸੰਗਤ ਸ਼ੁਰੂ ਹੋਈ ਤੇ ਲੋਧੀ ਮਾਜਰਾ ਗੁਰਦੁਆਰਾ, ਜਿੱਥੇ ਕਿ ਅੱਜ ਬੜਾ ਆਲੀਸ਼ਾਨ, ਉਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਆਪਣੀ ਦੇਖ ਰੇਖ ਦੇ ਵਿੱਚ ਦਾਸ ਉਦੋਂ ਮੋਇਆਂ ਦੀ ਮੰਡੀ ਸੇਵਾ ਚੱਲ ਰਹੀ ਸੀ ਅਨੰਦਪੁਰ ਸਾਹਿਬ ਵਿਖੇ, ਭੋਰਾ ਸਾਹਿਬ ਗੁਰੂ ਕੇ ਲਾਹੌਰ ਮੋਇਆਂ ਦੀ ਮੰਡੀ। ਦਾਸ ਨੂੰ ਹੁਕਮ ਕੀਤਾ ਕਿ ਬੱਬਰ, ਮੇਰੇ ਜਿਉਂਦੇ ਜਿਉਂਦੇ ਮੈਨੂੰ ਲੋਧੀ ਮਾਜਰੇ ਦਾ ਵੀ ਗੁਰਦੁਆਰਾ ਬਣਾ ਕੇ ਦਿਖਾ ਦੇ।
ਸੋ ਉਹਨਾਂ ਨੇ ਛੇਤੀ ਤਰੀਕ ਰੱਖ ਲਈ ਸ਼ੁਰੂ ਕਰਨ ਦੀ ਅਤੇ ਇੰਨਾ ਉਤਸ਼ਾਹ ਦਿਖਾਇਆ ਲੋਧੀ ਮਾਜਰੇ ਕਿ ਹਰ ਹਫ਼ਤੇ ਉਹਨਾਂ ਨੇ ਕੰਮ ਦੇਖਣ ਜਾਣਾ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹਨ, ਕਿਉਂਕਿ ਜਦੋਂ ਸੰਤਾਲੀ ਦੇ ਵਿੱਚ ਹੱਲੇ ਪਏ ਤਾਂ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਦੀ ਡਿਊਟੀ ਸੀ, ਉਹ ਲੋਧੀ ਮਾਜਰਾ ਜਿਹੜਾ ਬਾਹਰ ਗੁਰਦੁਆਰੇ ਨੂੰ ਬਾਗ ਵਾਲਾ ਗੁਰਦੁਆਰਾ ਕਹਿੰਦੇ, ਗੁਰਸਾਗਰ ਸਾਹਿਬ ਗੁਰਦੁਆਰਾ ਕਹਿੰਦੇ, ਉੱਥੇ ਸੀ। ਸੋ ਹੌਲੀ ਹੌਲੀ ਫਿਰ ਇਹ ਬਾਬਾ ਸ਼ਾਦੀ ਸਿੰਘ ਦੇ ਨਾਲ ਸੰਪਰਕ ਤੋਂ ਬਾਅਦ ਬਾਬਾ ਜਵਾਲਾ ਸਿੰਘ ਜੀ ਦੇ ਵੀ ਦਰਸ਼ਨ ਕਰਨ ਲੱਗ ਗਏ ਅਤੇ ਨਾਲ ਹੀ ਇਰੀਗੇਸ਼ਨ ਡਿਪਾਰਟਮੈਂਟ ਸਿੰਚਾਈ ਵਿਭਾਗ ਦੇ ਵਿੱਚ ਇਹਨਾਂ ਨੇ ਨੌਕਰੀ ਵੀ ਸ਼ੁਰੂ ਕੀਤੀ। ਨੌਕਰੀ ਦੇ ਦੌਰਾਨ ਜਿਤਨੀ ਤਨਖਾਹ ਹੋਣੀ ਉਹ ਸਾਰੀ ਬਾਬਾ ਸ਼ਾਦੀ ਸਿੰਘ ਲਿਆ ਕੇ ਦੇ ਦੇਣੀ, ਉਹਦੇ ਵਿੱਚੋਂ ਖਰਚੇ ਜੋਗੇ ਜੋ ਪੈਸੇ ਹੋਣੇ ਉਹ ਰੱਖਣੇ, ਬਾਬਾ ਸ਼ਾਦੀ ਸਿੰਘ ਨੇ ਦੇ ਦੇਣੇ, ਉਹਦੇ ਨਾਲ ਗੁਜ਼ਾਰਾ ਕਰਨਾ। ਉਸ ਤੋਂ ਬਾਅਦ ਫਿਰ ਜਿਤਨੇ ਜੋੜ ਮੇਲੇ ਹੋਣੇ ਅਨੰਦਪੁਰ ਸਾਹਿਬ ਵਿਖੇ ਅਤੇ ਚਮਕੌਰ ਸਾਹਿਬ ਵਿਖੇ ਦੁਸਹਿਰੇ ਦਾ ਜੋੜ ਮੇਲਾ, ਸ਼ਹੀਦੀ ਜੋੜ ਮੇਲਾ, ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ, ਹੋਰ ਜੋ ਵੀ ਗੁਰੂ ਕਾ ਲੰਗਰ ਹੋਣਾ, ਉਹਦੇ ਵਿੱਚ ਬਾਬਾ ਖੁਸ਼ਹਾਲ ਸਿੰਘ ਨੇ ਬੇਅੰਤ ਸੇਵਾ ਕਰਨੀ, ਜਿਸ ਦੀ ਪ੍ਰਸੰਨਤਾ, ਜਿਸ ਦੀ ਫਿਰ ਆਸ਼ੀਰਵਾਦ ਰੱਖ ਲਓ, ਬਾਬਾ ਜਵਾਲਾ ਸਿੰਘ ਬਾਬਾ ਸ਼ਾਦੀ ਸਿੰਘ ਨਿਗਾਹ ਦੇ ਵਿੱਚ ਆਏ। ਉਹਨਾਂ ਨੇ ਅਪਾਰ ਕਿਰਪਾ ਕੀਤੀ ਕਿ ਸ਼ਾਦ ਬਾਬਾ ਸ਼ਾਦੀ ਸਿੰਘ ਜੀ ਨੇ ਆਪਣੇ ਜਿਉਂਦਿਆਂ ਹੀ ਉਹਨਾਂ ਨੂੰ ਆਪਣਾ ਜੋ ਉੱਤਰਾਧਿਕਾਰੀ ਸੀ ਉਹ ਨਿਯੁਕਤ ਕਰ ਦਿੱਤਾ। ਬਾਬਾ ਖੁਸ਼ਹਾਲ ਸਿੰਘ ਜੀ ਨੇ ਨੌਕਰੀ ਦੇ ਦੌਰਾਨ ਜਦੋਂ ਜੋੜ ਮੇਲੇ ਛੁੱਟੀਆਂ ਲੈ ਕੇ ਭੁਗਤਾਉਣੇ ਅਤੇ ਜਦੋਂ ਸੰਗਰਾਂਦ 'ਤੇ ਇੱਕ ਦਿਨ ਪਹਿਲਾਂ ਆ ਜਾਣਾ, ਸੰਗਰਾਂਦ ਦਾ ਸਮਾਗਮ ਨਿਭਾਉਣਾ, ਉਹ ਤੋਂ ਬਾਅਦ ਦੂਸਰੇ ਦਿਨ ਫਿਰ ਸਾਈਕਲ 'ਤੇ ਹਰਿਆਣੇ ਵਿੱਚ ਗੂਲੇ ਚੀਕੇ ਤੱਕ, ਬਾਦਸ਼ਾਹਪੁਰ ਸੋਨਾ ਕਾਟ ਤੱਕ ਤੀਹ ਸਾਲ ਤੋਂ ਉੱਪਰੀ ਨੌਕਰੀ ਦੇ ਵਿੱਚ ਸੰਤਾਂ ਨੇ ਕਦੇ ਕੋਈ ਮਕਾਨ ਨਹੀਂ ਲਿੱਤਾ। ਇਲਾਕੇ ਦੇ ਉਸ ਇਲਾਕੇ ਦੀਆਂ ਜਿੱਥੇ ਵੀ ਕੋਈ ਜਾਣਦਾ ਨਹੀਂ ਸੀ, ਇਤਨਾ ਪ੍ਰੇਮ ਹੋ ਗਿਆ, ਕਿਉਂਕਿ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਗੁਰੂ ਕੀ ਬਾਣੀ ਪੜ੍ਹਨੀ, ਜਿਸ ਕਿਸੇ ਨੇ ਵੀ ਸਾਈਕਲ ਫੜ ਕੇ ਲੈ ਜਾਣਾ, ਉਹਦੇ ਘਰ ਦੇ ਵਿੱਚ ਸ਼ਾਮ ਨੂੰ rara sahib ਕੀਰਤਨ ਸੋਹਲਾ ਕਰਨਾ, ਆਰਤੀ ਕਰਨੀ, ਸਵੇਰੇ ਨਿਤਨੇਮ ਕਰਨਾ ਅਤੇ ਫਿਰ ਅਗਲੇ ਆਪੇ ਪ੍ਰਸੰਨ ਹੋ ਜਾਂਦੇ ਸਨ। ਸੋ ਹਰੇਕ ਸਮਕ ਇੱਕ ਦੂਜੇ 'ਤੇ ਵੱਧ ਚੜ੍ਹ ਕੇ ਲੋਕਾਂ ਨੇ ਸੇਵਾ ਕਰਨੀ, ਸਾਈਕਲ ਫੜ ਕੇ ਲੈ ਜਾਣਾ। ਸੋ ਇਸੇ ਤਰ੍ਹਾਂ ਉੱਧਰਲੇ ਜੋ ਪਰਿਵਾਰ ਸਨ ਉਹ ਅੱਜ ਵੀ ਬੜੇ ਬੈਰਾਗ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਸੋ ਸੋਨਾ ਕਾਠ ਤੋਂ ਜਿਹਨਾਂ ਨੂੰ ਬਹਿਮੀਆਂ ਦਾ ਪਰਿਵਾਰ ਕਹਿੰਦੇ ਆ, ਬਹੁਤ ਵੱਡੀ ਉੱਤੇ ਬਾਬਾ ਸ਼ਾਦੀ ਸਿੰਘ ਨੇ, ਬਾਬਾ ਖੁਸ਼ਹਾਲ ਸਿੰਘ ਨੇ ਕਿਰਪਾ ਕੀਤੀ। ਅੱਜ ਉਹ ਰਾਜਿਆਂ ਦੀ ਜ਼ਿੰਦਗੀ ਬਤੀਤ ਕਰ ਰਹੇ ਹਨ। ਸੋ ਕਹਿਣ ਤੋਂ ਭਾਵ ਹੈ ਕਿ ਉਹਨਾਂ ਨੇ ਆਪਣਾ ਸਮੁੱਚਾ ਜੋ ਜੀਵਨ ਹੈ ਉਹ ਉਹਨਾਂ ਨੇ ਸੇਵਾ ਦੇ ਵਿੱਚ ਹੀ ਅਰਪਣ ਕਰ ਦਿੱਤਾ। ਚੌਵੀ ਦੀ ਰਾਤ ਲੰਘ ਗਈ ਸੀ, ਪੱਚੀ ਦੀ ਬਾਰਾਂ ਵਜੇ ਤੋਂ ਰਾਤ ਸ਼ੁਰੂ ਹੋਈ ਸੀ, ਢਾਈ ਵਜੇ ਪੱਚੀ ਦੀ ਜੋ ਅੰਮ੍ਰਿਤ ਵੇਲਾ ਕਿਹਾ ਜਾਂਦਾ, ਢਾਈ ਵਜੇ ਉਹਨਾਂ ਨੇ ਸਵਾਸ ਛੱਡੇ, ਅਕਾਲ ਪੁਰਖ ਦੇ ਚਰਨਾਂ 'ਚ ਲੀਨ ਹੋਏ। ਭਾਵੇਂ ਹਸਪਤਾਲ ਦੇ ਵਿੱਚ ਸਨ, ਪਰ ਉਹਨਾਂ ਦੀ ਅਖੀਰ ਦਮ ਤੱਕ ਜੋ ਬਾਣੀ ਦੀ ਤੁਕ ਹੈ, ਗੁਰਮੁਖ ਕਦੇ ਬੁੱਢੇ ਨਾ ਹੋਵੇ ਜਿਹਨੇ ਅੰਤਰ ਸੁਰਤ ਗਿਆਨ। ਸੋ ਉਹਨਾਂ ਦਾ ਜਿਹੜੀ ਸੁਰਤ ਸੀ, ਗਿਆਨ ਸੀ, ਉਹ ਅਖੀਰ ਦਮ ਤੱਕ ਕਾਇਮ ਰਿਹਾ। ਹਰੇਕ ਬੰਦੇ ਨੂੰ ਪਛਾਣਦੇ ਸਨ। ਸੋ ਇਸ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਸਾਰਾ ਦਿਨ ਸਮਾਗਮ ਚੱਲਿਆ, ਜਿਹਦੇ ਵਿੱਚ ਬਹੁਤ ਸਾਰੇ ਸੰਤ ਮਹਾਤਮਾ ਪਹੁੰਚੇ। ਸੋ ਜਿੱਥੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਰਿਣੀ ਵੀ ਹਾਂ। ਬੇਅੰਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ, ਜਿਹਦੀ ਕਿ ਸਾਨੂੰ ਉਮੀਦ ਵੀ ਨਹੀਂ ਸੀ, ਉਹ ਵੀ ਬਹੁਤ ਸੰਗਤਾਂ ਪਹੁੰਚੀਆਂ ਹੁਣ ਤੱਕ ਹਨੇਰੇ ਹੋਏ ਤੱਕ। ਉਹ ਤੋਂ ਬਾਅਦ ਗੁਰਦੁਆਰਾ ਭਬੌਰ ਸਾਹਿਬ, ਜਿੱਥੇ ਕਿ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੌ ਮਹੀਨੇ ਨੌ ਘੜੀਆਂ ਨੌ ਪਲ ਰਹੇ, ਚੌਪਈ ਸਾਹਿਬ ਦਾ ਉਚਾਰਨ ਕੀਤਾ। ਉਸ ਸਥਾਨ 'ਤੇ ਜੋ ਜਿਹਨੂੰ ਆਪਾਂ ਨੰਗਲ ਡੈਮ ਕਹਿੰਦੇ, ਉੱਥੇ ਤਿੰਨ ਵਜੇ ਚਾਰ ਦੇ ਲਗਭਗ ਮਹਾਰਾਜ ਦਾ ਜੋ ਸਰੀਰ ਹੈ ਬਾਬਾ ਖੁਸ਼ਹਾਲ ਦਾ ਜਲ ਪ੍ਰਵਾਹ ਕਰਨਾ। ਸੋ ਜਿੱਥੇ ਉਹਨਾਂ ਨੇ ਬਹੁਤ ਬਹੁਤ ਪਰਉਪਕਾਰ ਕੀਤੇ, ਸੋ ਦਾਸ 'ਤੇ ਵੀ ਬਹੁਤ ਵੱਡਾ ਪਰਉਪਕਾਰ ਕੀਤਾ। ਭਾਵੇਂ ਕਿ ਦਾਸ ਆਪਣੀ ਪੜ੍ਹਾਈ ਕਰਨ ਤੋਂ ਬਾਅਦ ਸੈਵਨਟੀ ਨਾਈਨ ਤੋਂ ਗੁਰਦੁਆਰਾ ਪਰਿਵਾਰ ਛੋੜਾ ਸਾਹਿਬ ਵਿਖੇ ਸੇਵਾ ਕਰ ਰਿਹਾ ਸੀ, ਪਰ ਉੱਥੇ ਘਟਨਾਕ੍ਰਮ ਐਸੇ ਹੋਏ ਕਿ ਦਾਸ ਨੂੰ ਗੁਰਦੁਆਰਾ ਪਰਿਵਾਰ ਛੋੜਾ ਗੁਰਦੁਆਰਾ ਸਦਾਬਹਾਰ ਛੱਡਣਾ ਪਿਆ। ਸੋ ਬੜੀਆਂ ਸੰਗਤਾਂ ਨੇ ਜ਼ਮੀਨ ਦੀ ਪੇਸ਼ਕਸ਼ ਕੀਤੀ, ਬਹੁਤ ਸਾਰੇ ਸੰਤਾਂ ਨੇ ਲਿਜਾਣ ਦੀ ਪੇਸ਼ਕਸ਼ ਕੀਤੀ, ਪਰ ਕੁਦਰਤ ਨੂੰ ਜੋ ਮਨਜ਼ੂਰ ਸੀ ਉਹੀ ਸੀ। ਸੋ ਬਾਬਾ ਖੁਸ਼ਹਾਲ ਸਿੰਘ ਜੀ ਵੀ ਦਾਸ ਦੇ ਪਾਸ ਆਏ ਕਿ ਸਾਡੇ ਪਾਸ ਚੱਲੋ। ਸੋ ਦਾਸ ਸੰਗਤਾਂ ਦੇ ਨਾਲ ਸਲਾਹ ਕਰਕੇ ਚੌਵੀ ਮਈ ਨੂੰ ਇਸ ਸਥਾਨ 'ਤੇ ਆਇਆ। ਜਿਸ ਦਿਨ ਬਾਬਾ ਜੀ ਨੇ ਸਰੀਰ ਛੱਡਿਆ ਉਸ ਦਿਨ ਚੌਵੀ ਮਈ ਸੀ, ਸਤਾਈ ਸਾਲ ਪੂਰੇ ਹੋ ਗਏ। ਸੋ ਸਤਾਈ ਸਾਲ ਦੇ ਵਿੱਚ ਬਹੁਤ ਵੱਡਾ ਇੱਕ ਮਨੁੱਖ ਦਾ ਜਿਗਰਾ ਹੁੰਦਾ ਕਿ ਆਪਣੇ ਬੱਚੇ ਤੋਂ ਉਹਨਾਂ ਨੇ ਕਦੇ ਹਿਸਾਬ ਨਹੀਂ ਪੁੱਛਿਆ ਕਿ ਕਿੰਨੇ ਪੈਸੇ ਆ ਤੁਹਾਡੇ ਪਾਸ। ਜਿਹੜੀ ਸਭ ਤੋਂ ਵੱਡੀ ਮੈਂ ਬਲ ਗੱਲ ਦੱਸਣੀ ਆ, ਕਿੰਨਾ ਖਰਚਾ ਹੋਇਆ, ਇੱਕ ਵਾਰ ਸਾਲ ਕੁ ਤੋਂ ਬਾਅਦ ਮੈਂ ਜਦੋਂ ਆਇਆ, ਮੈਂ ਦੱਸਿਆ ਬਾਬਾ ਜੀ ਇੰਨੇ ਕੁ ਸਾਡੇ ਪਾਸ ਪੈਸੇ ਵੀ, ਇੰਨਾ ਕੁ ਖਰਚ ਹੋ ਗਏ। ਮੈਨੂੰ ਬਾਂਹ ਤੋਂ ਫੜ ਕੇ ਹਲੂਣ ਕੇ ਕਹਿੰਦੇ, ਆਪਾਂ ਰੱਬ ਨੂੰ ਲੇਖਾ ਜੋਖਾ ਦੇਣਾ, ਰੱਬ ਨੂੰ ਹਿਸਾਬ ਦੇਣਾ, ਕਿਸੇ ਨੂੰ ਨਹੀਂ ਦੇਣਾ, ਜੋ ਹੈਗਾ ਠੀਕ ਆ, ਬਸ ਖਰਚੋ, ਕੰਮ ਕਰੋ। ਉਹ ਤੋਂ ਬਾਅਦ ਫਿਰ ਕਰੋਨਾ ਆਇਆ ਅਠਾਰਾਂ ਦੇ ਵਿੱਚ। ਸੰਤਾਂ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਕਿੰਨਾ ਕੁ ਖਰਚਾ ਮਹੀਨੇ ਦਾ? ਸਾਰਾ ਮੈਂ ਦੱਸਿਆ, ਡੀਜ਼ਲ ਦਾ, ਲੇਬਰ ਦਾ, ਬਿਜਲੀ ਦੇ ਬਿੱਲਾਂ ਦਾ, ਹੋਰ ਸਾਰਾ ਦੱਸਿਆ ਮੈਂ। ਫਿਰ ਕਹਿੰਦੇ ਬਾਬਾ ਵੀ ਸੰਗਤ ਆਉਣ 'ਤੇ ਹਟ ਗਈ, ਵੀ ਖਰਚਾ ਕਿੱਥੋਂ ਹੋਊਗਾ ਇੰਨਾ? ਮੈਂ ਕਿਹਾ ਜੀ ਹੈਗੇ ਆ, ਬੇਅੰਤ ਪੈਸੇ ਰੱਖੇ ਹੈਗੇ, ਮਹਾਰਾਜ ਨੇ ਕਿਰਪਾ ਰੱਖੇ ਵੇ। ਕਹਿੰਦੇ ਹੈਗੇ ਆ, ਦੋ ਵਾਰ ਪੁੱਛਿਆ। ਮੈਂ ਕਿਹਾ ਹਾਂਜੀ। ਮੈਂ ਕਹਿੰਦੇ ਠੀਕ ਆ। ਚਲੋ ਕਰੋਨੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਥੇ ਮੇਲਾ ਹੀ ਲੱਗਿਆ ਰਿਹਾ ਦੋਨਾਂ ਕਰੋਨਾ ਦਾ, ਬਾਰਾਂ ਤੇਰਾਂ ਹਜ਼ਾਰ ਬੰਦੇ ਰੋਟੀ ਰੋਜ਼ ਸਪਲਾਈ ਹੁੰਦੀ ਰਹੀ। ਸੋ ਮਹਾਰਾਜ ਨੇ ਕਿਸੇ ਤਰ੍ਹਾਂ ਦੀ ਕਿਰਪਾ ਕਸਰ ਨਹੀਂ ਛੱਡੀ ਕੋਈ। ਸੋ ਕਹਿਣ ਤੋਂ ਭਾਵ ਹੈ ਕਿ ਦਾਸ ਨੇ ਇੱਕ ਹਫ਼ਤੇ ਦੇ ਵਿੱਚ ਕਰੋੜ ਕਰੋੜ ਰੁਪਈਆ ਵੀ ਖਰਚ ਕਰਿਆ ਜਦੋਂ ਭੋਰਾ ਸਾਹਿਬ ਦੀ ਸੇਵਾ ਚੱਲੀ ਆ। ਕਦੇ ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਕਿੰਨੇ ਪੈਸੇ ਖਰਚ ਹੋਏ, ਕਿਆ ਹੋਇਆ। ਸਗੋਂ ਉਹਨਾਂ ਨੇ ਮੈਨੂੰ ਦੋ ਤਿੰਨ ਵਾਰ ਇਹ ਕਿਹਾ, ਕਹਿੰਦੇ ਬੱਬਰ ਤਾਂ ਸਾਡਾ ਨਾਂ ਵਰਲਡ ਵਿੱਚ ਕਰਤਾ, ਜਿਹੜਾ ਵੀ ਕੋਈ ਆਉਂਦਾ ਭੋਰਾ ਸਾਹਿਬ ਦੀਆਂ ਗੱਲਾਂ, ਜਿਹੜਾ ਵੀ ਕੋਈ ਆਉਂਦਾ ਭੋਰਾ ਸਾਹਿਬ ਦੀਆਂ ਗੱਲਾਂ। ਭਾਵੇਂ ਕਿ ਬੇਅੰਤ ਉਹਨਾਂ ਨੇ ਮਾਇਆ ਦਿੱਤੀ ਸੀ, ਪਰ ਫਿਰ ਵੀ ਪਿਆਰ ਦੇ ਵਿੱਚ ਰੱਖ ਲਓ, ਕਿਸੇ ਵੀ ਕਾਰਨ ਕਰਕੇ ਰੱਖ ਲਓ। ਅਤੇ ਇੱਕ ਗੱਲ ਮੈਨੂੰ ਕਹਿੰਦੇ ਹੁੰਦੇ ਸੀ ਕਿ ਸਵੇਰੇ ਜਿੱਥੇ ਵੀ ਜਾਣਾ, ਕੋਈ ਕੰਮ ਸ਼ੁਰੂ ਕਰਨਾ, ਮੈਨੂੰ ਮਿਲ ਕੇ ਜਾਣਾ ਇੱਕ ਵਾਰ। ਜਦੋਂ ਵੀ ਮੈਂ ਜਾਣਾ ਮੈਨੂੰ ਪੰਜ ਸੌ ਰੁਪਏ ਰੋਜ਼ ਦਿੰਦੇ ਸੀ। ਸੋ ਆਸ਼ੀਰਵਾਦ ਸੀ ਪੰਜ ਸੌ ਰੁਪਈਏ ਦਾ, ਜਿਹਦੇ ਤੋਂ ਮੈਂ ਹੁਣ ਵਾਂਝਾ ਵੀ ਹੋ ਗਿਆ। ਉਸ ਤੋਂ ਬਾਅਦ ਫਿਰ ਇੱਕ ਉਹਨਾਂ ਨੇ ਬਚਨ ਕੀਤਾ ਸੀ ਕਿ ਕਿਤੇ ਰਾਤ ਨਹੀਂ ਰਹਿਣਾ। ਸੋ ਦਾਸ ਨੇ ਪੁਗਾਇਆ ਵੀ ਹੈ। ਸਿਰਫ ਹਜ਼ੂਰ ਸਾਹਿਬ ਮੈਂ ਪੁੱਛ ਕੇ ਗਿਆ ਉਹਨਾਂ ਨੂੰ। ਪਹਿਲਾਂ ਅੱਠ ਦੇ ਵਿੱਚ ਗਿਆ, ਅੱਠ ਤੋਂ ਬਾਅਦ ਫਿਰ ਦਸ ਦੇ ਵਿੱਚ ਗਿਆ, ਦਸ ਤੋਂ ਬਾਅਦ ਮੇਰਾ ਫਿਰ ਹਿਆਉ ਨਹੀਂ ਪਿਆ ਪੁੱਛਣ ਦਾ। ਸੋ ਮੈਨੂੰ ਬਾਬਾ ਕੁਲਵੰਤ ਸਿੰਘ ਨੇ ਫੋਨ ਵੀ ਕਰਿਆ ਸਤਾਰਾਂ ਦੇ ਵਿੱਚ ਕਿ ਤੁਸੀਂ ਆਪ ਨਹੀਂ ਆਉਂਦੇ, ਸੇਵਾਦਾਰ ਆ ਜਾਂਦੇ ਆ। ਅਤੇ ਮੈਂ ਅਠਾਰਾਂ ਦੇ ਵਿੱਚ ਫਿਰ ਜਗਦਾ ਜਗਦਾ ਪੁੱਛ ਕੇ ਗਿਆ। ਫਿਰ ਮੈਨੂੰ ਤੇਈ ਦੇ ਵਿੱਚ ਬਾਬਾ ਕੁਲਵੰਤ ਸਿੰਘ ਜਦੋਂ ਸੇਵਾਦਾਰ ਗਏ ਲੰਗਰ ਲੈ ਕੇ ਆਇਆ, ਕਹਿੰਦੇ ਤੁਸੀਂ ਆਪ ਨਹੀਂ ਆਉਂਦੇ, ਐਤਕੀ ਵੀ ਨਹੀਂ ਆਏ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਬਾਬਾ ਕੁਲਵੰਤ ਸਿੰਘ ਜੀ ਅੱਗੇ ਦਰਵੇਸ਼ ਬੰਦੇ ਆ, ਮੈਂ ਕਿਹਾ ਵੀ ਬਾਬਾ ਜੀ ਦਾ ਹੁਕਮ ਆ ਵੀ ਕਿਤੇ ਰਾਤ ਨਹੀਂ ਰਹਿਣਾ। ਕਹਿੰਦੇ ਬਸ ਉਹਨਾਂ ਨੇ ਬਾਬਾ ਕੁਲਵੰਤ ਸਿੰਘ ਨੇ ਵੀ ਮੈਨੂੰ ਇਹੀ ਹੌਸਲਾ ਦਿੱਤਾ, ਕਹਿੰਦੇ ਬਸ ਠੀਕ ਹੈ, ਕਹਿੰਦੇ ਬਚਨ ਨਿਭਾਉਣਾ ਜੋ ਕਹਿੰਦੇ ਠੀਕ ਹੈ, ਕਹਿੰਦੇ ਬਸ ਤੇਰੀ ਹਾਜ਼ਰੀ ਲੱਗ ਗਈ। ਸੋ ਇੱਕ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਦਿਨ ਦਿਨ ਗੁਰਦੁਆਰੇ ਆ ਜਾਣਾ ਜਿੱਥੇ ਵੀ ਜਾਣਾ। ਉਹ ਤਾਂ ਸ ਪੂਰਾ ਨਹੀਂ ਪਕਾ ਹੋ ਗਿਆ, ਕਿਉਂਕਿ ਕਿਤੇ ਨਾ ਕਿਤੇ ਜ਼ਿਆਦਾ ਕੰਮ ਹੋ ਜਾਂਦਾ ਸੀ। ਜਦੋਂ ਭੋਰਾ ਸਾਹਿਬ ਦੀ ਸੇਵਾ 'ਤੇ ਮੈਂ ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਆਉਂਦਾ ਰਿਹਾ। ਸੋ ਬਾਕੀ ਇਤਨੇ ਵੱਡੇ ਜੇਰਿਆ ਸੀ ਸੇ ਦਾਸ ਨੇ ਵੀ ਫਿਰ ਖੁੱਲ੍ਹ ਕੇ ਸੇਵਾ ਕੀਤੀ ਦਿਨ ਰਾਤ ਕਰਕੇ। ਮਹਾਰਾਜ ਦਾ ਜੋ ਸਥਾਨ ਸੀ, ਤੁਹਾਡੇ ਸਾਰਿਆਂ ਨੂੰ ਪਤਾ ਕਿ ਵਰਲਡ ਵਰਲਡ ਦੇ ਨਕਸ਼ੇ ਦੇ ਵਿੱਚ ਗੁਰਦੁਆਰਾ ਹੈੱਡ ਦਰਬਾਰ ਸਾਹਿਬ ਜੋ ਹੈ ਇੱਕ ਅਜੂਬੇ ਦੇ ਤੌਰ 'ਤੇ ਭਾਵੇਂ ਰੱਖ ਲਓ, ਭਾਵੇਂ ਹੋਰ ਸਹੂਲਤਾਂ ਦੇ ਤੌਰ 'ਤੇ ਰੱਖ ਲਓ, ਭਾਵੇਂ ਲੰਗਰ ਦੇ ਤੌਰ 'ਤੇ ਰੱਖ ਲਓ, ਭਾਵੇਂ ਜੋ ਧਾਰਮਿਕ ਅਤੇ ਸਮਾਜਿਕ ਸੇਵਾਵਾਂ ਹਨ ਉਹਦੇ ਤੌਰ 'ਤੇ ਰੱਖ ਲਓ, ਅੱਜ ਵਰਲਡ ਦੇ ਨਕਸ਼ੇ 'ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗੁਰਦੁਆਰਾ ਹੈੱਡ ਦਰਬਾਰ ਆ ਗਿਆ। ਸੋ ਇਹ ਬਾਬਾ ਜੀ ਦੀ ਫਰਾਖ ਦਿਲੀ ਸੀ, ਉਹਨਾਂ ਦਾ ਆਸ਼ੀਰਵਾਦ ਸੀ ਕਿ ਉਹਨਾਂ ਨੇ ਸਾਨੂੰ ਰੱਜ ਕੇ ਸੇਵਾ ਕਰਨ ਦਿੱਤੀ। ਸੋ ਕਦੇ ਵੀ ਉਹਨਾਂ ਨੇ ਕਿਸੇ ਸੇਵਾ ਦੇ ਵਿੱਚ ਉਹ ਨਹੀਂ ਕੀਤਾ ਵੀ ਇਹ ਘੱਟ ਕਰਨੀ ਹੈ, ਵੱਧ ਕਰਨੀ ਹੈ, ਸਗੋਂ ਇਹੀ ਕਹਿੰਦੇ ਬੱਬਰ ਕਰਕੇ ਦਿਖਾ ਦਿਓ ਕੁਛ, ਕੋਈ ਕਰਕੇ ਦਿਖਾ ਦਿਓ। ਸੋ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਸੋ ਐਸੇ ਦਰਵੇਸ਼ ਦਾ, ਐਸੇ ਪਰਉਪਕਾਰੀ ਦਾ ਸੰਸਾਰ ਦੇ ਵਿੱਚੋਂ ਜਾਣਾ ਸੋ ਘਾਟਾ ਵੀ ਹੈ, ਖੁਸ਼ੀ ਦੀ ਗੱਲ ਇਸ ਕਰਕੇ ਹੈ, ਮੈਂ ਪਹਿਲਾਂ ਸ਼ੁਰੂ ਕੀਤੀ ਸੀ ਕਿ ਆਪਣੀ ਆਯੂ ਭੋਗ ਕੇ ਜਿਸ ਦਿਨ ਚੜ੍ਹਾਈ ਕੀਤੀ ਪਚਾਨਵੇਂ ਸਾਲ ਸੱਤ ਮਹੀਨੇ ਨੌ ਦਿਨ ਦੀ ਆਯੂ ਭੋਗ ਕੇ ਗਏ, ਬਹੁਤ ਲੰਮੀ ਆਰਸਾ ਆਰਜ਼ੂ ਭੋਗ ਕੇ ਗਏ। ਖੁਸ਼ੀ ਇਸ ਗੱਲ ਦੀ ਹੈ ਕਿ ਸੇਵਕ ਦੀ ਓੜਕ ਨਿਭ ਗਈ, ਅਖੀਰ ਦਮ ਤੱਕ ਆਪਣੀ ਸੇਵਾ ਨਿਸ਼ਕਾਮ ਕਰਦੇ ਰਹੇ। ਦੁੱਖ ਦੀ ਗੱਲ ਇਹ ਹੈ ਕਿ ਇੱਕ ਜੋ ਬਜ਼ੁਰਗ ਹੁੰਦਾ, ਕੋਈ ਸੰਤ ਮਹਾਤਮਾ ਹੁੰਦਾ, ਉਹਦਾ ਆਸ਼ੀਰਵਾਦ ਜੋ ਹੈ ਉਹ ਚਲੇ ਜਾਣਾ ਬੱਚਿਆਂ ਦੇ ਸਿਰ 'ਤੇ ਬੜੀ ਔਖੀ ਗੱਲ ਹੋ ਜਾਂਦੀ ਹੈ। ਸੋ ਅੱਗੇ ਦਾਸ ਨੂੰ ਫਿਕਰ ਨਹੀਂ ਸੀ ਹੁੰਦਾ ਜਿੱਥੇ ਨੂੰ ਕਿਤੇ ਜਾਣਾ, ਕਿਤੇ ਬਾਹਰ ਸੇਵਾ ਦੇ ਵਿੱਚ, ਭਾਵੇਂ ਸ਼ਾਮ ਨੂੰ ਆਪ ਆ ਜੇ, ਜਦ ਮਰਜ਼ੀ ਆ ਜਾਓ, ਪਿੱਛੇ ਸਾਰਾ ਜੋ ਸੀ ਨਿਗਰਾਨੀ ਰੱਖਦੇ ਸਨ, ਆਏ ਗਏ ਨੂੰ ਮਿਲਦੇ ਸਨ, ਡੀਲ ਕਰਦੇ ਸਨ। ਸੋ ਉਸ ਤੋਂ ਵੀ ਅੱਜ ਵਾਂਝੇ ਹੋ ਗਏ। ਸੋ ਇਸ ਕਰਕੇ ਜੋ ਹੈ ਇਹ ਦੁੱਖ ਦੀ ਵੀ ਗੱਲ ਹੈ, ਘਾਟੇ ਦੀ ਵੀ ਗੱਲ ਹੈ, ਪਰ ਜੋ ਪਰਮੇਸ਼ਰ ਦਾ ਹੁਕਮ ਹੈ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਜੋ ਉਹਦਾ ਹੁਕਮ ਆ, ਹੁਕਮ ਸਾਰੇ ਸਾਰਾ ਕੁਛ ਹੋ ਰਿਹਾ। ਇਸ ਕਰਕੇ ਮੈਂ ਫਿਰ ਬੇਨਤੀ ਕਰਾਂਗਾ ਸਿੱਖ ਸੰਗਤਾਂ ਨੂੰ ਕਿ ਤਿੰਨ ਤਰੀਕ ਨੂੰ ਬਾਬਾ ਖੁਸ਼ਹਾਲ ਸਿੰਘ ਦੇ ਨਿਮਿਤ ਸਹਿਜ ਪਾਠ ਦੇ ਭੋਗ ਪੈਣਗੇ, ਉਪਰੰਤ ਕੀਰਤਨ ਦਰਬਾਰ ਸਜੇਗਾ, ਜਿਹਦੇ ਸਾਰੇ ਸੰਤ ਮਹਾਤਮਾ ਉੱਚ ਕੋਟੀ ਦੇ ਵਿਦਵਾਨ ਪਹੁੰਚਣਗੇ। ਸੋ ਦਾਸ ਦੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਐਸੀ ਮਹਾਨ ਆਤਮਾ ਨੂੰ, ਜਿਹਨੇ ਹੋਰ ਵੀ ਸਾਰੇ ਗੁਰਦੁਆਰਿਆਂ, ਕੋਈ ਵੀ ਗੁਰਦੁਆਰੇ ਵਾਲਾ ਆ ਗਿਆ, ਸਭ ਦੀ ਬਾਂਹ ਫੜੀ, ਸੋ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਸਾਰਿਆਂ ਨੂੰ ਦਾਸ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਅਪੀਲ ਹੈ ਕਿ ਆਪ ਆ ਕੇ ਸਾਰੇ ਸਾਨੂੰ ਆਸ਼ੀਰਵਾਦ ਦੇਣ, ਹੌਸਲਾ ਦੇਣ, ਤਾਂ ਕਿ ਅਸੀਂ ਹੋਰ ਵਧੀਆ ਢੰਗ ਦੇ ਨਾਲ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਗੁਰੂ ਕੀ ਸੇਵਾ ਕਰ ਸਕੀਏ। ਮੈਂ ਅੰਤ ਦੇ ਵਿੱਚ ਫਿਰ ਸਾਰੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਕਿ ਜਿਨ੍ਹਾਂ ਨੇ ਕਿ ਹਰ ਪਲ ਦੇ ਵਿੱਚ ਸਾਡੀ ਸਹਾਇਤਾ ਕੀਤੀ, ਖਾਸ ਕਰਕੇ ਡਾਕਟਰ ਪਰਮਾਰ, ਜਿਨ੍ਹਾਂ ਨੇ ਕਿ ਉਹਨਾਂ ਦੇ ਸਮੁੱਚੇ ਸਟਾਫ ਨੇ ਸਿਰਫ ਇੱਕ ਮਰੀਜ਼ ਨਹੀਂ ਸਗੋਂ ਉਹਨਾਂ ਨੇ ਐਸੇ ਢੰਗ ਦੇ ਨਾਲ ਸਾਰਿਆਂ ਨੇ ਇੱਕ ਸਲੀਪਰ ਤੋਂ ਲੈ ਕੇ ਡਾਕਟਰ ਸਾਹਿਬ ਤੱਕ, ਬੜੇ ਤੋਂ ਐਮ ਡੀ ਡਾਕਟਰ ਤੱਕ ਇਸ ਢੰਗ ਦੇ ਨਾਲ ਸੇਵਾ ਕੀਤੀ ਕਿ ਜਿਸ ਤਰ੍ਹਾਂ ਦਾ ਕੋਈ ਘਰ ਦਾ ਮੈਂਬਰ ਹੁੰਦਾ। ਸੋ ਮੈਂ ਉਹਨਾਂ ਦਾ ਵੀ ਸਾਰੇ ਸਟਾਫ ਦਾ ਰਿਣੀ ਹਾਂ, ਧੰਨਵਾਦੀ ਹਾਂ। ਬਾਕੀ ਸਾਰੇ ਸੇਵਾਦਾਰਾਂ ਦਾ, ਸਮੁੱਚੀ ਸੰਗਤ ਦਾ ਰਿਣੀ ਹਾਂ, ਧੰਨਵਾਦੀ ਹਾਂ। ਖਾਸ ਕਰਕੇ ਜੀ ਸਟਾਰ ਵਾਲਿਆਂ ਦਾ ਧੰਨਵਾਦੀ ਹਾਂ, ਜਿਹੜੇ ਕਿ ਇਸ ਸਥਾਨ ਦੇ ਪਹਿਲਾਂ ਵੀ ਉਹਨਾਂ ਨੇ ਬਹੁਤ, ਕਰੋਨਾ ਹੋਵੇ ਭਾਵੇਂ ਹੜ੍ਹ ਹੋਵੇ ਭਾਵੇਂ ਹੋਰ ਕੋਈ ਗੱਲਾਂ ਹੋਵੇ, ਪਰਿਵਾਰ ਵਿਛੋੜੇ ਸਾਹਿਬ ਦਾ ਸ਼ਹੀਦੀ ਸਮਾਗਮ ਹੋਣ, ਸ਼ਹੀਦੀ ਸਫ਼ਰ ਹੋਵੇ, ਉਹਦੇ ਵਿੱਚ ਆਪ ਜੀ ਨੇ ਬਹੁਤ ਸਾਡੀ ਮਦਦ ਕੀਤੀ। ਸੋ ਅੱਜ ਵੀ ਕਰ ਰਹੇ। ਮਹਾਰਾਜ ਕਿਰਪਾ ਕਰੇ, ਤੁਹਾਨੂੰ ਵੀ ਚੜ੍ਹਦੀ ਕਲਾ ਉੱਨਤੀਆਂ ਬਖਸ਼ੇ। ਸੋ ਮੈਂ ਅੰਤ ਵਿੱਚ ਫਿਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਇਆ ਇਹੀ ਬੇਨਤੀ ਹੈ ਕਿ ਆਪ ਤਿੰਨ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ। ਸਾਰਿਆਂ ਦਾ ਬਹੁਤ ਬਹੁਤ ਦਾਸ ਵੱਲੋਂ, ਸਮੁੱਚੇ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਤੁਹਾਨੂੰ ਬਹੁਤ ਡੂੰਘਾਈ ਵਿੱਚ ਜਿਹੜੀਆਂ ਗੱਲਾਂ ਦੱਸੀਆਂ ਵੀ ਇੱਕ ਮਹਾਂਪੁਰਸ਼ ਦਾ ਹੋਣਾ, ਇੱਕ ਘਰ ਦੇ ਵਿੱਚ ਬਜ਼ੁਰਗ ਦਾ ਹੋਣਾ, ਜਿਵੇਂ ਕਿ ਉਹਨਾਂ ਨੇ ਦੱਸਿਆ ਵੀ ਬਾਬਾ ਜੀ ਦੇ ਬਚਨ ਨੂੰ ਉਹਨਾਂ ਨੇ ਅੱਜ ਤੱਕ ਕਦੇ ਵੀ, ਜਿਵੇਂ ਕਿ ਉਹਨਾਂ ਨੇ ਹੁਕਮ ਕੀਤਾ ਸੀ ਵੀ ਰਾਤ ਨਹੀਂ ਕਿਤੇ ਰਹਿਣੀ, ਜਿਵੇਂ ਕਿ ਬਾਬਾ ਜੀ ਨੇ ਦੱਸਿਆ ਵੀ ਦੋ ਜਾਂ ਚਾਰ ਵਾਰ ਮੇਰੇ ਖਿਆਲ ਸ਼ਾਇਦ, ਹਾਂਜੀ ਬਾਬਾ ਜੀ, ਹਾਂਜੀ ਜੀ, ਹਜ਼ੂਰ ਸਾਹਿਬ, ਉਹ ਵੀ ਦੂਰ ਦਾ ਜਿਹੜਾ ਸਫ਼ਰ ਸੀ, ਪਰ ਅਸੀਂ ਦੇਖਿਆ ਬਾਬਾ ਜੀ ਨੂੰ ਹਰ ਜਿਵੇਂ ਕਿ ਹੁਣ ਇੱਕ ਵੱਡਾ ਸੰਘਰਸ਼ ਹੋ ਕੇ ਹਟਿਆ ਦਿੱਲੀ ਦੇ ਵਿੱਚ, ਜਿਹਦੇ ਵਿੱਚ ਬਾਬਾ ਜੀ ਸਵੇਰੇ ਜਾਂਦੇ ਸੀ ਔਰ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੂੰ ਮਿਲਣਾ ਵੀ, ਉੱਥੇ ਪ੍ਰਸ਼ਾਦਾ ਵੀ ਛਕਾਉਣਾ ਔਰ ਹੋਰ ਹੋਰ ਅਨੇਕ ਪ੍ਰਕਾਰ ਦੀਆਂ ਜਿਹੜੀ ਸੇਵਾ ਵੀ ਕਰਦੇ ਸੀ, ਲੇਕਿਨ ਫਿਰ ਵੀ ਸ਼ਾਮ ਨੂੰ ਉਹ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਜਾਂਦੇ ਸੀ।
ਹਾਂਜੀ, ਬਸ ਇੱਕ ਵਾਰ ਹਜ਼ੂਰ ਸਾਹਿਬ
ਇਹ ਇੱਕ ਹੁਕਮ ਮਨਾਉਣ ਦਾ ਹੁੰਦਾ ਹੈ, ਜਦੋਂ ਮਹਾਂਪੁਰਸ਼ਾਂ ਦਾ ਕਿਤੇ ਹੁਕਮ ਆਮ ਅਸੀਂ ਘਰ ਦੇ ਵਿੱਚ ਜਦੋਂ ਸਾਡੇ ਜੇ ਬਜ਼ੁਰਗ ਹੋਵੇ ਜਾਂ ਅਸੀਂ ਸਾਡਾ ਬੱਚਾ ਹੋਵੇ, ਅਸੀਂ ਉਹਨੂੰ ਇੱਕ ਵਾਰ ਜੇ ਕਿਤੇ ਨਾ ਕਰ ਦਈਏ, ਉਹ ਉਲਟ ਕਰਦਾ ਵੀ ਜੇ ਮਾਂ ਬਾਪ ਨੇ ਨਾ ਕਰਤੀ ਉਹਨਾਂ ਕੰਮ ਜ਼ਰੂਰ ਕਰਨਾ, ਲੇਕਿਨ ਨਹੀਂ, ਅੱਜ ਬਾਬਾ ਜੀ ਨੇ ਉਹ ਆਪਣੀਆਂ ਜਿਹੜੀ ਬੀਤੀਆਂ ਹੋਈਆਂ ਉਹਨਾਂ ਨੇ ਗੱਲਾਂ ਜਿਹੜੀਆਂ ਦੱਸੀਆਂ ਵੀ ਜਿਵੇਂ ਬਾਬਾ ਜੀ ਦਾ ਹੁਕਮ ਸੀ ਉਹਦੇ ਵਿੱਚ ਉਹ ਪੂਰੇ ਅਟਲ ਰਹੇ। ਅਸੀਂ ਵੀ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਹਰ ਸਮੇਂ ਜਿਵੇਂ ਚਾਹੇ ਕਰੋਨਾ ਹੋਵੇ, ਚਾਹੇ ਹੜ੍ਹ ਹੋਵੇ, ਕਿਸੇ ਵੀ ਤਰ੍ਹਾਂ ਦੀ ਸਾਡੇ ਇਲਾਕੇ ਦੇ ਵਿੱਚ ਜਾਂ ਹੋਰ ਵੀ ਕਿਤੇ ਦੂਰ ਦੁਰਾਡੇ ਕਿਤੇ ਮੁਸੀਬਤ ਪੈਂਦੀ ਹੈ, ਸਭ ਤੋਂ ਪਹਿਲਾਂ Tibbi sahib ਦੇ ਜਿਹੜੇ ਸੇਵਾਦਾਰ ਸੀ ਬਾਬਾ ਜੀ ਖੁਦ ਅਤੇ ਬਾਬਾ ਖੁਸ਼ਹਾਲ ਸਿੰਘ ਜੀ ਦਾ, ਜਦੋਂ ਵੀ ਕਿਤੇ ਬਾਬਾ ਜੀ ਦੇ ਆਪ ਅਸੀਂ ਵੀ ਇੰਟਰਵਿਊ ਵੀ ਲੈਂਦੇ, ਪਹਿਲਾਂ ਉਹਨਾਂ ਨੇ ਬਾਬਾ ਖੁਸ਼ਹਾਲ ਸਿੰਘ ਜੀ ਦਾ ਬਹੁਤ ਧੰਨਵਾਦ ਕਰਨਾ। ਔਰ ਅਸੀਂ ਵੀ ਮਾਲਕ ਅੱਗੇ ਅਰਦਾਸ ਕਰਦੇ ਹਾਂ, ਸਾਡੀ ਇਲਾਕੇ ਜਿਹੜੀਆਂ ਸੰਗਤ ਇਲਾਕੇ ਦੀਆਂ ਉਹ ਅਰਦਾਸ ਕਰਦੇ ਮਾਲਕ ਅੱਗੇ ਵੀ ਉਹਨਾਂ ਨੂੰ ਜਿਹੜੀ ਰੂਹ ਆ ਸਾਡੇ ਦੇ ਵਿੱਚ ਉਹ ਤਾਂ ਸਾਨੂੰ ਉੱਥੇ ਹੀ ਦਿਖਣੀ ਹੈ। ਜਿਵੇਂ ਕਿ ਅਸੀਂ ਚੌਪੜੀ ਵਿੱਚ ਜਾਂਦੇ ਹਾਂ ਜਾਂ ਹਰ ਇੱਕ ਬੰਦਾ ਜਿਹੜਾ ਮੱਥਾ ਟੇਕਣ ਵਾਸਤੇ ਜਾਂਦੇ ਸੀ, ਬਾਬਾ ਜੀ ਖੁਦ ਬਚਨ ਨਹੀਂ ਕਰਦੇ ਸੀ, ਉਹਨਾਂ ਨੇ ਕਹਿਣਾ ਵੀ ਨਿਸ਼ਾਨ ਸਾਹਿਬ ਦੇ ਉੱਤੇ ਮੱਥਾ ਟੇਕ ਲੈਣਾ ਵੀ ਉਹੀ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋ ਜਾਣੀ ਹੈ। ਜਿਹੜੇ ਮਹਾਂਪੁਰਸ਼ ਹੁੰਦੇ ਉਹ ਕੌਤਕ ਨਹੀਂ ਦਿਖਾਉਂਦੇ। ਆਮ ਅਸੀਂ ਦੇਖਦੇ ਹਾਂ ਵੀ ਬਹੁਤ ਤਰ੍ਹਾਂ ਦੇ ਜਿਹੜੇ ਅੱਜ ਕੱਲ੍ਹ YouTube ਦੇ ਉੱਤੇ, Facebook ਦੇ ਉੱਤੇ ਜਿਹੜੇ ਮਹਾਂਪੁਰਸ਼ ਬੈਠੇ ਆ ਵੀ ਜਿਹੜੇ ਕਹਿੰਦੇ ਇੱਦਾਂ ਕਰ ਲਓ, ਇੱਦਾਂ ਕਰ ਲਓ, ਲੇਕਿਨ ਇੱਕ ਇਸ ਇਸ ਸਥਾਨ ਦੇ ਉੱਤੇ ਜਿਹੜੀ ਸੰਗਤ ਸੀ, ਅੱਜ ਅਸੀਂ ਮਾਲਕ ਦੀ ਕਿਰਪਾ ਦੇ ਨਾਲ ਲਾਈਵ ਕੀਤਾ, ਸਾਡੀਆਂ ਅੱਜ ਅੱਖਾਂ ਭਰ ਆਉਂਦੀਆਂ ਵੀ ਜਿਹੜੇ ਬਾਹਰਲੇ ਦੇਸ਼ ਦੇ ਵਿੱਚ ਜਿਹੜੇ ਨੌਜਵਾਨ ਬਜ਼ੁਰਗ ਬੈਠੇ ਸੀ ਉਹ ਲਾਈਵ ਨਾਲ ਜੁੜੇ ਹੋਏ ਸੀ। ਅਤੇ ਉਹਨਾਂ ਨੇ ਕਿਹਾ ਵੀ ਸਟਾਰਟਿੰਗ ਦੇ ਵਿੱਚ ਜਦੋਂ ਕੀਰਤਨ ਹੋਇਆ ਤਾਂ ਅਸੀਂ ਕੀਰਤਨ ਵੱਲ ਥੋੜ੍ਹਾ ਧਿਆਨ ਦਿੱਤਾ, ਲੇਕਿਨ ਉਹਨਾਂ ਨੇ ਕਿਹਾ ਵੀ ਮਹਾਂਪੁਰਸ਼ ਦੇ ਦਰਸ਼ਨ ਜ਼ਰੂਰ ਕਰਾਓ। ਅਤੇ ਅੱਖਾਂ ਭਰ ਆਉਂਦੀਆਂ ਉਹ ਮਹਾਂਪੁਰਸ਼ਾਂ ਦੀ ਜਿਹੜੀ ਸੇਵਾਦਾਰ ਹੈ, ਚਾਹੇ ਉਹ ਇੰਗਲੈਂਡ, ਅਮਰੀਕਾ, ਸਾਰੇ ਕੰਟਰੀਆਂ ਦੇ ਵਿੱਚ ਅੱਜ ਜਿਹੜੇ ਦਰਸ਼ਕ ਜੀ ਬਾਬਾ ਜੀ ਦੇ ਸੰਗਤ ਸੀ ਬੈਠੀ, ਉਹਨਾਂ ਨੂੰ ਪਿਆਰ ਕਰਦੇ ਹੋਏ ਉਹਨਾਂ ਦੇ ਅੱਖਾਂ ਦੇ ਵਿੱਚ ਉਹ ਨਰਮੀ ਦੇਖੀ ਗਈ ਹੈ ਜਿਹੜੀ ਕਿ ਆਮ ਹਰ ਵਾਰ ਵਰਗ ਵਾਸਤੇ ਨਹੀਂ ਹੁੰਦੀ ਹੈ। ਲੇਕਿਨ ਉੱਥੇ ਅਸੀਂ ਜਿੱਥੇ ਬਾਬਾ ਖੁਸ਼ਹਾਲ ਸਿੰਘ ਦਾ ਧੰਨਵਾਦ ਕਰਦੇ, ਉੱਥੇ ਬਾਬਾ ਅਵਤਾਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਤੋਂ ਸਵੇਰ ਤੇ ਅੰਮ੍ਰਿਤ ਵੇਲੇ ਜਦੋਂ ਬਾਬਾ ਜੀ ਨੇ ਅੱਜ ਸਰੀਰ ਦਾ ਤਿਆਗ ਕਰਨਾ ਕੀਤਾ ਹੈ, ਉਹ ਤੋਂ ਬਾਅਦ ਅੰਮ੍ਰਿਤ ਵੇਲੇ ਦੇ ਹੀ ਕੀਰਤਨ ਦਰਬਾਰ ਚੱਲੇ ਆ।
ਇਸ ਕਰਕੇ ਤਿੰਨ ਤਰੀਕ ਨੂੰ ਫਿਰ ਭੋਗ ਆ। ਸੋ ਸਾਰਿਆਂ ਦਾ ਬੇਨਤੀ ਹੈ ਕਿ ਜ਼ਰੂਰ ਆਪਣੇ ਸਾਰੇ ਪ੍ਰੋਗਰਾਮ ਸ਼ਾਮਲ ਹੋਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਤੁਹਾਨੂੰ ਰੂਪ ਰੇਖਾ ਦੇ ਜਿਹੜੀ ਦੱਸ ਵਾਸਤੇ ਤੁਰਨਾ, ਔਰ ਜਿਹੜੇ ਵੀ ਦੂਰ ਦੁਰਾਡੇ ਬੈਠੇ ਆ, ਜਿਹੜੇ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਜੀ ਸਟਾਰ ਟੀਮ ਵੱਲੋਂ ਮਹਾਰਾਜ ਦੀ ਕਿਰਪਾ ਦੇ ਨਾਲ ਲਾਈਵ ਦਿਖਾਇਆ ਜਾਊਗਾ। ਜਿਹੜੇ ਪਹੁੰਚ ਸਕਦੇ ਆ ਉਹ ਜ਼ਰੂਰ ਪਹੁੰਚ ਕੇ ਆਪਣੀਆਂ ਆਪਣੀਆਂ ਗੱਡੀਆਂ ਵਾਹਨ ਲੈ ਕੇ ਤੁਸੀਂ ਜ਼ਰੂਰ Tibbi sahib ਗੁਰਦੁਆਰਾ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਕ।